ਸਤਿ ਸ਼੍ਰੀ ਅਕਾਲ ਜੀ, Pendu Kam Kaj channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰੇ ਤੰਦਰੁਸਤ ਰਹੋ, ਸਦਾ ਖੁਸ਼ ਰਹੋ ਤੇ ਹੱਸਦੇ ਵਸਦੇ ਰਹੋ। ਅੱਜ ਫੇਰ ਆਪਾਂ ਛੋਲੂਆ ਕੱਢਣ ਲੱਗੇ ਆਂਗੇ। ਸਰਦਾਰ ਜੀ ਛੋਲੂਆ ਲੈ ਕੇ ਆਏ ਨੇਗੇ, ਕਹਿੰਦੇ ਛੋਲੂਏ ਦੀ ਸਬਜ਼ੀ ਬਣਾਓ। ਇਹਨੂੰ ਕੱਢ ਕੇ ਜੀ ਆਪਾਂ ਫਿਰ ਕੁੱਟ ਕੇ ਸਬਜ਼ੀ ਬਣਾਵਾਂਗੇ ਇਹਦੀ। ਛੋਲੂਏ ਨੂੰ ਅੱਧ ਕੁੱਟਿਆ ਜਿਹਾ ਕਰਕੇ ਨਾ, ਫਿਰ ਇਹਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਕਹਿੰਦੇ ਸੀ, ਉਹ ਤਾਂ ਪਰਸੋਂ ਹੀ ਬਣਾਈ ਸੀ ਸ਼ਾਇਦ, ਹਾਂ ਪਰਸੋਂ ਬਣਾਈ ਸੀ। ਫਿਰ ਕਹਿੰਦੇ ਦੁਬਾਰਾ ਫੇਰ ਬਣਾਓ, ਲੈ ਕੇ ਆਏ ਅੱਜ। ਇੱਧਰ ਆ ਜਾ। ਤੇ ਲੋ ਆ ਇਹਦਾ ਗੋਹਾ ਵੀ ਡਾਲ ਦੋ।
ਮੇਰਾ ਆਹ ਫਿਰ ਬਾਹਲਾ ਰੋੜ ਜਾਂਦਾ ਮਿੱਟੀ ਜੀ ਯਾਰ, ਇੱਧਰ ਆਉਂਦੀ ਨਹੀਂ ਉਹ।
ਚਲੋ ਹੁਣ ਪਾਣੀ ਪਿਆ ਦੇਣੀ। ਫਿਰ ਕਾਮੇ, ਓ ਕਾਮੇ, ਆ ਜਾ, ਆ ਜਾ, ਉਧਰ ਕਿੱਥੇ ਜਾਨੀ? ਯੋ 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 ਯੋ, ਆ ਜਾ, ਯੋ ਯੋ। ਆ ਟੱਬ ਭਰੇਗੀ ਇੱਥੋਂ ਵਾਲਾ।
ਹਾਂ, ਹੈਗਾ ਪਾਉਣਾ ਕੁ।
ਬਸ ਦੁਪਹਿਰੇ ਪੀ ਲੈਣਗੀਆਂ, ਜਦੋਂ ਦੁਪਹਿਰੇ ਉਹ ਕਰਾਂਗੇ ਨਾ, ਬੰਨਾਂਗੇ, ਬਾਹਰ ਕੱਢਾਂਗੇ, ਉਦੋਂ ਪੀ ਲੈਣੇ।
ਭਰਿਆ ਹੀ ਆ, ਭਰਿਆ ਹੀ ਆ।
ਯੋ ਯੋ ਯੋ, ਆ ਜਾ ਫਿਰ। ਯੋ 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 ਯੋ। ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆਪਾਂ ਜਿਹੜੇ ਮੇਰੇ ਸੂਟ ਲੈ ਕੇ ਆਂਦੇ ਸੀ, ਉਹ ਬਣ ਕੇ ਆ ਗਏ ਸਿਲਾਈ ਹੋ ਕੇ, ਤੇ ਤੁਹਾਨੂੰ ਦਿਖਾਉਣੇ ਆਂਗੇ। ਆਹ ਦੇਖੋ, ਆਹ ਉਹਦੇ ਲੈ ਕੇ ਆਂਦਾ ਸੀਗਾ, ਸੂਟ ਬਣ ਕੇ ਆ ਗਿਆ। ਇਹ ਬਹੁਤ ਸੋਹਣਾ ਬਣਿਆ ਹੈਗਾ ਤੇ ਇਹਦੀ ਬਾਟਮ ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ, ਜਿਵੇਂ ਬਾਟਮ ਤੇ ਕਢਾਈ ਸੀਗੀ, ਦੇਖ ਲਓ ਜੀ ਤੁਸੀਂ, ਬਹੁਤ ਸੋਹਣਾ ਬਣਿਆ ਹੈਗਾ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਵਾ। ਇਹ ਸਲਵਾਰ ਹੈ, ਇਹ ਕਮੀਜ਼ ਹੈ ਤੇ ਇਹ ਮੈਂ ਦੁਪੱਟੇ ਤੇ ਲੈਸ ਲਾ ਲਈ ਸੀਗੀ ਲਿਆ ਕੇ, ਬਹੁਤ ਸੋਹਣਾ ਬਣ ਗਿਆ। ਆਹ ਦੇਖੋ, ਲੈਸ ਲਿਆ ਕੇ ਲਾ ਲਈ ਸੀਗੀ, ਬਹੁਤ ਸੋਹਣਾ ਬਣਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਕੋਈ ਵੀ ਜਦੋਂ ਤੁਸੀਂ ਸੂਟ ਲੈ ਕੇ ਆਉਂਦੇ ਹੋ, ਚਾਹੇ ਉਹ ਤੁਸੀਂ ਕਹੋ ਐ ਨਾ ਕਿਹਾ ਕਰੋ ਵੀ ਪ੍ਰਿੰਟਡ ਦੁਪੱਟਾ ਹੈ ਜਾਂ ਪਲੇਨ ਹੈਗਾ, ਹਰ ਇੱਕ ਦੁਪੱਟੇ ਤੇ ਲੈਸ ਲਾਇਆ ਕਰੋ। ਲੈਸ ਨਾਲ ਵਾਧੂ ਦੁੱਗਣੀ ਟੌਰ ਬਣ ਜਾਂਦੀ ਹੈ ਦੁਪੱਟੇ ਦੀ, ਬਹੁਤ ਸੋਹਣਾ ਲੱਗਦਾ ਹੈਗਾ ਲੈਸ ਨਾਲ। ਨਾਲ ਦੀ ਲੈਸ ਲਾਇਆ ਕਰੋ ਤੇ ਹੈਵੀ ਦੁਪੱਟਾ ਬਣ ਜਾਂਦਾ ਹੈਗਾ, ਬਹੁਤ ਸੋਹਣਾ ਲੱਗਦਾ ਹੈਗਾ।
ਇਹ ਸੂਟ ਸੀ ਜੀ ਤੇ ਇਹ ਬੇਟੀ ਨੇ ਸਵਾਇਆ ਜੀ, ਬੇਟੀ ਦਾ ਗਾ। ਇਹ ਕਾਲੇ ਸੂਟ ਤੇ ਚਿੱਟੀ ਲੈਸ ਲਵਾਈ, ਬਹੁਤ ਸੋਹਣਾ ਬਣਿਆ ਵੀ, ਬਹੁਤ ਸੋਹਣਾ ਬਣ ਕੇ ਆਇਆ ਜੀ। ਇਹ ਕਾਲਾ ਸੂਟ ਤੇ ਉੱਤੇ ਚਿੱਟੀ ਲੈਸ ਹੈ ਲਗਵਾਈ ਹੈ ਤੇ ਬਾਹਾਂ ਜੀ ਕਰਵਾਈਆਂ ਨੇਗੀਆਂ ਲੈ ਆਪਣੇ ਝਾਲਰ ਵਾਲੀਆਂ, ਸੌਰੀ, ਝਾਲਰ ਵਾਲੀਆਂ ਬਾਹਾਂ ਕਰਵਾਈਆਂ ਨੇਗੀਆਂ। ਬਹੁਤ ਸੋਹਣਾ ਬਣਾਇਆ ਇਹ ਵੀ ਟੇਲਰ ਨੇ। ਤੇ ਆਹ ਇਹਦੇ ਨਾਲ ਦੁਪੱਟਾ ਤਿਆਰ ਕੀਤਾ, ਦੇਖੋ, ਲੈ ਕੇ ਚਨੂਨ ਦਾ ਦੁਪੱਟਾ ਲੈ ਕੇ ਤੇ ਆਹ ਮੈਂ ਲੈਸ ਘਰੇ ਲਾਈ ਹੈ, ਕਿਉਂਕਿ ਇਹ ਅਸੀਂ ਟੇਲਰ ਨੂੰ ਲੈਸ ਦੇਤੀ ਸੀ ਤੇ ਬਾਕੀ ਅਸੀਂ ਘਰੇ ਲਿਆਏ ਸੀ। ਤੇ ਆਹ ਦੇਖੋ ਕਿੰਨਾ ਸੋਹਣਾ ਲੱਗਦਾ ਦੁਪੱਟਾ ਨਾਲ ਸੂਟ ਦੇ, ਬਹੁਤ ਸੋਹਣਾ ਲੱਗਦਾ ਹੈ। ਇਸ ਲਈ ਤੁਸੀਂ ਹਰ ਇੱਕ ਸੂਟ ਆਪਣੇ ਦੁਪੱਟੇ ਤੇ ਲੈਸ ਜ਼ਰੂਰ ਲਾਇਆ ਕਰੋ। ਕੋਈ ਵੀ ਕਲਰ ਵਾਲੀ ਰੰਗਦਾਰ ਦੁਪੱਟਾ ਤਾਂ ਰੰਗਦਾਰ ਲਾ ਲਿਆ ਕਰੋ, ਜੇ ਵਾਈਟ ਹੈ ਤਾਂ ਬਲੈਕ ਲਾ ਲਓ, ਜੇ ਬਲੈਕ ਹੈ ਤਾਂ ਵਾਈਟ ਲਾ ਲਓ, ਤੇ ਜੇ ਦੁਪੱਟਾ ਵਾਈਟ ਹੈ ਤਾਂ ਉਹਦੇ ਤੇ ਬਲੈਕ ਲੈਸ ਲਾ ਲਓ। ਬਹੁਤ ਸੋਹਣਾ ਬਣਿਆ ਜੀ ਇਹ ਸੂਟ ਵੀ। ਤੇ ਆਹ ਇੱਕ ਬਣ ਕੇ ਆਇਆ ਜੀ, ਇਹ ਵੀ ਕਾਫੀ ਟਾਈਮ ਦਾ ਦਿੱਤਾ ਹੋਇਆ ਸੀ ਟੇਲਰ ਨੂੰ। ਇਹ ਵੀ ਮੇਰਾ ਸੂਟ ਹੈ ਕਢਾਈ ਵਾਲਾ, ਇਹ ਸਰਦੀ ਵਾਲਾ, ਇਹ ਸਰਦੀ ਵਾਲਾ ਬਣ ਕੇ ਆਇਆ ਜੀ। ਤੇ ਹੁਣ ਇਹ ਸਰਦੀਆਂ 'ਚ ਹੀ ਪਊਗਾ, ਗਰਮੀ 'ਚ ਤਾਂ ਇਹ ਪੈਂਦਾ ਨਹੀਂ ਗਾ। ਇਹਦੇ ਨਾਲ ਮੈਂ ਦੁਪੱਟਾ ਕੋਈ ਨਹੀਂ ਬਣਾਇਆ ਹਜੇ। ਮੈਂ ਕਿਹਾ ਚੱਲ ਜਦੋਂ ਸਰਦੀ ਆਊਗੀ ਉਦੋਂ ਦੁਪੱਟਾ ਇਹਦੀ ਲੋੜ ਪਈ ਤਾਂ ਬਣਾ ਲਾਂਗੇ, ਨਹੀਂ ਤਾਂ ਸ਼ਾਲ ਚੱਲ ਜਾਂਦਾ ਇਹਦੇ ਨਾਲ, ਸਟੋਲ ਵਗੈਰਾ ਲੈ ਲਾਂਗੇ। ਬਹੁਤ ਸੋਹਣੀ ਕਢਾਈ ਇਹਦੀ ਵੀ, ਇਹ ਵੀ ਟੇਲਰ ਤੋਂ ਬਣ ਕੇ ਆਇਆ। ਤੁਹਾਨੂੰ ਸਵਾਰ ਕੇ ਦਿਖਾ ਦਿੰਦੀ ਹਾਂ, ਬਹੁਤ ਸੋਹਣਾ ਹੈ। ਇਹ ਕਮੀਜ਼ ਜੀ ਮੈਂ ਲੈ ਕੇ ਆਂਦਾ ਗਾ ਨਾਈਟ ਵਾਸਤੇ, ਨਾਈਟ ਸੂਟ ਬਣਾਉਣ ਵਾਸਤੇ ਲੈ ਕੇ ਆਂਦਾ ਗਾ। ਕਮੀਜ਼ ਬਹੁਤ ਵਧੀਆ ਹੈਗਾ, ਹੌਲਾ ਹਲਕਾ ਹੈਗਾ, ਖੁੱਲ੍ਹਾ ਡੁੱਲ੍ਹਾ ਹੈਗਾ। ਜਦੋਂ ਹੁਣ ਗਰਮੀ 'ਚ ਵੀ ਆਪਾਂ ਸ਼ਾਮ ਨੂੰ ਨਹਾਉਣੇ ਹੈਗੇ ਉਦੋਂ ਪਾ ਲਿਆ ਕਰਾਂਗੇ, ਜਾਂ ਕਦੋਂ ਵੀ। ਇਹ ਹਲਕਾ, ਪੂਰਾ ਹਲਕਾ ਹੈਗਾ ਗਰਮੀ ਵਾਸਤੇ। ਇਹ ਬਣੀ ਬਣਾਈ ਕਮੀਜ਼ ਲੈ ਕੇ ਆਂਦੀ ਹੈ ਮੈਂ ਗਰਮੀ ਵਿੱਚ ਪਾਉਣ ਵਾਸਤੇ। ਇਹਦੇ ਨਾਲ ਮੈਂ ਪਲਾਜੋ ਜਾਂ ਮੈਂ ਸਲਵਾਰ ਹੋਰ ਬਣਾ ਲੂੰਗੀ ਕੋਈ ਵੀ ਕਲਰ ਦੀ। ਇਹਦੇ ਵਿੱਚ ਜਿਹੜੇ ਕਲਰ ਨੇਗੇ ਉਹਨਾਂ ਦੇ ਨਾਲ ਦੀ ਮੈਂ ਸਲਵਾਰ ਬਣਾ ਲੂੰਗੀ। ਤੇ ਇਹ ਆਏ ਹੈ ਜੀ ਤਿਆਰ ਹੋ ਕੇ ਬੇਟੀ ਦੀਆਂ ਵਰਦੀਆਂ, ਯੂਨੀਫਾਰਮ ਆਏ ਨੇਗੇ। ਇਹ ਦੋ ਬਣਾਏ ਨੇ ਯੂਨੀਫਾਰਮ, ਇੱਕ ਆਹ ਵਾਲੀ ਹੈ ਤੇ ਇੱਕ ਆਹ ਵਾਲੀ ਹੈ ਜੀ। ਇਹ ਦੋ ਯੂਨੀਫਾਰਮ ਬੇਟੀ ਦੀਆਂ ਬਣ ਕੇ ਤਿਆਰ ਹੋ ਕੇ ਆਈਆਂ। ਇਹਦੇ ਨਾਲ ਦੀ ਦੁਪੱਟਾ ਡਾਈ ਕਰਵਾ ਕੇ ਲੈ ਕੇ ਆਂਦਾ। ਇਹ ਤੇ ਲੇਸ ਇਸ ਲਈ ਨਹੀਂ ਲਾਈ ਕਿਉਂਕਿ ਯੂਨੀਫਾਰਮ ਦਾ ਦੁਪੱਟਾ ਹੈਗਾ, ਨਹੀਂ ਲਾ ਸਕਦੇ। ਤੇ ਆਹ ਜੀ ਤੁਹਾਨੂੰ ਦਿਖਾਇਆ ਸੀ ਉਹਦੇ ਮੇਰੇ ਮੰਮੀ ਆਏ ਸੀਗੇ, ਮੰਮੀ ਪਾਪਾ ਆਏ ਸੀ, ਉਹ ਸੂਟ ਲੈ ਕੇ ਆਏ ਸੀ ਮੇਰੇ ਵਾਸਤੇ ਸ਼ਿਮਰ ਚ। ਬਹੁਤ ਸੋਹਣਾ ਸੂਟ ਹੈਗਾ, ਇਹ ਮੈਂ ਸਿਲਾਈ ਕਰਵਾਉਂਗੀ।
ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਬਹੁਤ ਵਧੀਆ ਸ਼ਿਮਰ 'ਚ ਹੈਗਾ। ਇਹ ਥੋੜ੍ਹਾ ਜਿਹਾ ਮੈਂ ਕਹਿੰਦੀ ਸੀ ਇਹਦੇ ਥੱਲੇ ਲਾਉਣ ਲੱਗੂਗੀ, ਮੈਂ ਥੋੜ੍ਹੀ ਲਾਉਣ ਵਾਲੇ ਸੂਟ ਪਾ ਕੇ ਘੱਟ ਖੁਸ਼ ਹੈਗੀ। ਮੈਨੂੰ ਐਂ ਹੁੰਦਾ ਵੀ ਵਿਦਆਊਟ ਲਾਉਣ ਹੀ ਸੂਟ ਹੋਵੇ ਤੇ ਜਿਹੜਾ ਵਧੀਆ ਲੱਗੇ। ਤੇ ਪੁੱਛਾਂਗੇ ਟੇਲਰ ਨੂੰ ਹੁਣ ਇਹਦੇ ਵੀ ਬਿਨਾਂ ਲਾਉਣ ਤੋਂ ਬਣ ਜੂਗਾ ਇਹ। ਬਹੁਤ ਸੋਹਣਾ ਸੂਟ ਹੈ ਜੀ, ਇਹਦੇ ਨਾਲ ਆਹ ਬਾਟਮ ਹੈਗੀ, ਸਲਵਾਰ ਆਹ ਵਾਲੀ ਹੈ। ਅੱਗੇ ਫਿਰ ਉਹਨੂੰ ਪੁੱਛਾਂਗੇ ਟੇਲਰ ਨੂੰ ਅੱਗੇ ਤੋਂ ਆਪਾਂ ਵੀ ਇਹ ਬਿਨਾਂ ਲਾਉਣ ਤੋਂ ਬਣ ਗਿਆ ਤਾਂ ਸਿਲਾਈ ਕਰਾ ਲਾਂਗੇ ਜੀ, ਤੇ ਜੇ ਨਾ ਬਿਨਾਂ ਲਾਉਣ ਤੋਂ ਬਣੇ ਫਿਰ ਮੈਂ ਨਹੀਂ ਸਿਲਾਈ ਕਰਾਉਂਦੀ, ਕਿਉਂਕਿ ਮੈਨੂੰ ਲਾਉਣ ਵਾਲੇ ਸੂਟ ਪਾਉਣੇ ਬਹੁਤ ਔਖੇ ਲੱਗਦੇ ਨੇ। ਲਓ ਜੀ, ਆਪਾਂ ਭਾਂਡੇ ਮਾਂਜ ਲਈਏ। ਚਾਹ ਪੀ ਕੇ ਭਾਂਡੇ ਮਾਂਜ ਲਈਏ। ਹਜੇ ਮੱਝਾਂ ਨੂੰ ਨੀਰਾ ਪਾ ਕੇ ਆਉਣਾ ਹੈਗਾ, ਫਿਰ ਧਾਰਾਂ ਕੱਢਾਂਗੇ। ਸਾਰਾ ਦਿਨ ਕੰਮ ਹੀ ਕੰਮ, ਕੰਮ ਹੀ ਕੰਮ। ਆਪਦੇ ਵਾਸਤੇ ਤਾਂ ਟਾਈਮ ਹੀ ਨਹੀਂ ਬਚਦਾ ਗਾ। ਬੱਚੇ ਛੋਟੇ ਹੋਣ ਕਰਕੇ ਹੈ ਜੀ, ਜਦੋਂ ਵੱਡੇ ਹੋ ਗਏ ਫਿਰ ਆਪਣੇ ਆਪ ਹੀ ਸਾਰਾ ਕੁਛ ਕਰ ਲਿਆ ਕਰਨਗੇ, ਨਾਲ ਮਦਦ ਵੀ ਦਵਾਇਆ ਕਰਨਗੇ ਕੰਮ 'ਚ ਜਦੋਂ ਵੱਡੇ ਹੋ ਗਏ। ਹਜੇ ਛੋਟੇ ਨੇਗੇ, ਛੋਟੀਆਂ ਕਲਾਸਾਂ 'ਚ ਨੇਗੇ। ਸਾਰਾ ਦਿਨ ਜੋ ਉੱਧਰ ਪਸ਼ੂਆਂ ਕੰਨੀ ਵਗ ਜਾਂਦੇ ਤਾਂ ਇੱਧਰ ਕੰਮ ਰਹਿ ਜਾਂਦਾ, ਜੇ ਇੱਧਰ ਆ ਜਾਂਦੇ ਤਾਂ ਉੱਧਰ ਪਸ਼ੂਆਂ ਕੰਨੀ ਰਹਿ ਜਾਂਦਾ, ਫਿਰ ਸਾਰੇ ਪਾਸੇ ਆਪ ਨੂੰ ਕਰਨਾ ਪੈਂਦਾ। ਹੁਣ ਇਕੱਲੀ ਜਾਨ ਕਹਿੰਦੇ ਬਹੁਤ ਸਿਆਪੇ, ਕਿਵੇਂ ਕਹਿੰਦੇ ਹੁੰਦੇ ਆ। ਇਸ ਕਰਕੇ ਹੁਣ ਸਬਜ਼ੀ ਰੱਖੀ ਹੋਈ ਹੈਗੀ, ਸਬਜ਼ੀ ਧਰ ਕੇ ਧਾਰਾਂ ਕੱਢਣ ਜਾਊਂਗੀ। ਧਾਰਾਂ ਕੱਢ ਕੇ ਪਹਿਲਾਂ ਪਸ਼ੂ ਬਾਹਰ ਕੱਢੂੰਗੀ, ਫਿਰ ਨੀਰਾ ਚਾਰਾ ਪਾਊਂਗੀ, ਫਿਰ ਧਾਰਾਂ ਕੱਢ ਕੇ ਦੁੱਧ ਵਾਲਾ ਸਾਂਭਣਾ ਹੋਊਗਾ, ਫਿਰ ਸ਼ਾਮ ਦਾ ਰੋਟੀ ਟੁੱਕ। ਬਸ ਸਾਰਾ ਦਿਨ ਜੀ ਐਵੇਂ ਚੱਲਦਾ ਰਹਿੰਦਾ, ਨਿਕਲ ਜਾਂਦਾ ਦਿਨ, ਪਤਾ ਹੀ ਨਹੀਂ ਲੱਗਦਾ ਗਾ ਕਦੋਂ ਚੜ੍ਹਦਾ ਤੇ ਕਦੋਂ ਨਿਕਲ ਜਾਂਦਾ ਹੈਗਾ, ਛਿਪ ਜਾਂਦਾ ਹੈਗਾ। ਸਾਰਾ ਦਿਨ ਐਵੇਂ ਚੱਲਦਾ ਰਹਿੰਦਾ ਹੈਗਾ। ਅੱਜ ਤੁਹਾਨੂੰ ਸਬਜ਼ੀ ਦਿਖਾਈ, ਅੱਜ ਮੈਂ ਬਣਾਈ ਹੈ ਕਾਹਦੀ ਸਬਜ਼ੀ। ਆਹ ਦੇਖੋ ਜੀ, ਅੱਜ ਮੈਂ ਬਣਾਈ ਹੈ, ਦੱਸੋ ਕਾਹਦੀ ਸਬਜ਼ੀ ਹੈ? ਚਲ ਮੈਂ ਹੀ ਦੱਸ ਦਿੰਦੀ ਹਾਂ ਜੀ। ਇਹ ਬਣਾਇਆ ਜੀ ਮੈਂ ਛੋਲੂਆ ਗ੍ਰਾਈਂਡ ਕਰਕੇ, ਕਿਉਂਕਿ ਰੋਜ਼ ਕਿੰਨਾ ਚਿਰ ਹੋ ਗਿਆ ਸੀਗਾ ਸਾਬਤ ਛੋਲੂਆ ਖਾਂਦੇ ਨੂੰ, ਤੇ ਕਹਿੰਦੇ ਜੀ ਅੱਕ ਗਿਆ ਛੋਲੂਏ ਤੋਂ, ਤੇ ਫਿਰ ਹੁਣ ਗ੍ਰਾਈਂਡ ਕਰਕੇ ਬਣਾਇਆ, ਬਹੁਤ ਵਧੀਆ ਬਣਦਾ ਹੈ। ਤੁਸੀਂ ਵੀ ਬਣਾਇਓ ਜ਼ਰੂਰ ਗ੍ਰਾਈਂਡ ਕਰਕੇ। ਤੇ ਚਲੋ ਜੀ, ਹੁਣ ਧਾਰਾਂ ਦਾ ਟਾਈਮ ਹੋਇਆ ਪਿਆ ਹੈਗਾ, ਧਾਰਾਂ ਧੂਰਾਂ ਕੱਢ ਲਈਏ ਤੇ ਫੇਰ ਮਿਲਦੇ ਆਂਗੇ, ਅੱਗੇ ਮਿਲਦੇ ਆਂ। ਹਾਂਜੀ, ਕੰਮ ਹੋ ਗਿਆ ਸਾਰਾ ਅੱਜ, ਤੇ ਪਸ਼ੂ ਬੰਨ੍ਹ ਤੇ ਧਾਰਾਂ ਕੱਢਤੀਆਂ, ਰੋਟੀ ਬਣਾ ਲਈ ਸ਼ਾਮ ਦੀ।
ਸਾਰਾ ਦਿਨ ਇਸ ਤਰ੍ਹਾਂ ਹੀ ਲੰਘ ਜਾਂਦਾ ਜੀ, ਸ਼ਾਮ ਤੱਕ ਥੱਕ ਜਾਂਦੇ ਹੈਗੇ ਤੇ ਨਾ ਹੀ ਫਿਰ ਕਰੇ ਬਿਨਾਂ ਸਰਦਾ ਗਾ, ਕਰਨਾ ਵੀ ਪੈਂਦਾ ਹੈਗਾ। ਕੰਮ ਬਹੁਤ ਜ਼ਿਆਦਾ ਹੈਗਾ, ਜਣੀ ਮੈਂ ਇਕੱਲੀ ਰਹਿ ਗਈ, ਪਸ਼ੂਆਂ ਦਾ ਵੀ ਹੈ। ਤੇ ਇੱਕ ਤੁਹਾਨੂੰ ਅੱਜ ਕੱਲ੍ਹ ਨੂੰ ਦਿਖਾਵਾਂਗੇ ਅਸੀਂ ਆਪਣੀ ਬੈਂਕਿੰਗ ਦਾ ਵੀ ਕੰਮ ਹੈ ਇੱਕ। ਜੇ ਕਿਸੇ ਨੇ ਪੈਸੇ ਜਮ੍ਹਾਂ ਕਰਾਉਣੇ ਹੈ, ਕਢਾਉਣੇ ਹੈ, ATM ਬਣਵਾਉਣਾ ਹੈ ਤੇ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਰੇਲਵੇ ਟਿਕਟ, ਹਵਾਈ ਟਿਕਟ, ਸਾਰਾ ਕੁਛ ਆਪਣੇ ਕੋਲੇ ਬੁਕਿੰਗ ਹੈਗੀ ਹੁੰਦੀ ਹੈਗੀ, ਜੇ ਕਿਸੇ ਨੇ ਕਰਵਾਉਣੀ ਹੋਵੇ। ਤੇ ਪੈਸੇ ਭੇਜਣੇ, ਜਮ੍ਹਾਂ ਕਰਨੇ, ਇਹ ਮੇਨ ਹੈਗਾ। ਤੇ ਚਲੋ ਜੀ, ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਹੀ ਹੈਗਾ। ਮਿਲਦੇ ਹਾਂ ਅਗਲੇ ਵਲੌਗ 'ਚ, ਤੇ ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।